ਸਵਾਗਤ ਕਰਦੇ ਆਂ ਜੀ ਸਾਡੀ ਨਵੀਂ ਵੀਡੀਓ ਦੇ ਵਿੱਚ ਲੈ ਕੇ ਹਾਜ਼ਰ ਹੋਇਆ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਪਹਿਲਾਂ ਆਪਾਂ ਤੁਹਾਨੂੰ ਰਾਂਝੇ ਤੇ ਹੀਰ ਦੇ ਪਿੰਡ ਦੀ ਵੀਡੀਓ ਦਿਖਾ ਚੁੱਕੇ ਆਂ ਤੇ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਜਾ ਰਿਹਾ ਮਿਰਜਾ ਤੇ ਸਹਿਵਾ ਦੇ ਪਿੰਡ ਦੀ ਤੁਹਾਨੂੰ ਉਹਨਾਂ ਦੀ ਕਵਰ ਵੀ ਦਿਖਾਵਾਂਗੇ ਕਿੱਥੇ ਮਿਰਜਾ ਵੱਡਿਆ ਗਿਆ ਤੁਹਾਨੂੰ ਉਹ ਵੀ ਦਿਖਾਵਾਂਗੇ ਕਿਰਪਾ ਕਰਕੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਕਿਉਂਕਿ ਬਹੁਤ ਸਾਰੇ ਲੋਕ ਸੋਚਦੇ ਨੇ ਕਿ ਜਿਹੜੀ ਮਿਰਜਾ ਸਹਿਵਾ ਦੀ ਕਹਾਣੀ ਹੈ ਉਹ ਝੂਠੀ ਇੱਕ ਮਨ ਘੜਤ ਕਹਾਣੀ ਆ ਤੇ ਅੱਜ ਤੁਹਾਨੂੰ ਉਹਨਾਂ ਦੇ ਪਿੰਡ ਦੇ ਵਿੱਚ ਲੈ ਕੇ ਚੱਲਦੇ ਆਂ ਚਲੋ ਆਪਾਂ ਬੜੀ ਦੇਰ ਨਾ ਕਰਦੇ ਹੋਏ ਵੀਡੀਓ ਕਰਦੇ ਆ ਸ਼ੁਰੂ ਅੱਛਾ ਇਹ ਝੰਡ ਥੱਲੇ ਵੱਡੇ ਸੀ ਇਹ ਝੰਡ ਸੀ ਇਹ ਝੰਡ ਅੱਛਾ ਇੱਥੇ ਤੀਰ ਸੀ ਜਿਹੜੇ ਸਹਿਬਾਂ ਨੇ ਤੋੜਤੇ ਸੀਗੇ ਹਾਂਜੀ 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 ਸਹਿਬਾਂ ਨੇ ਸਾਰੇ ਤੀਰ ਇੱਥੇ ਤੋੜੇ ਆ ਇੱਥੇ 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 ਐ ਉਹ ਜਗਾ ਜੀ ਪਰਾਣੀਆਂ ਚੀਜ਼ਾਂ ਦੇਖ ਲੋ ਸਾਰੀਆਂ ਦੋਨਾਂ ਦੀ ਕਬਰ ਇਕੱਠੀ ਇੱਥੇ ਇੱਥੇ ਹੀ ਉਹਨਾਂ ਨੇ ਕਤਲ ਕੀਤਾ ਸੀ ਤੇ ਇੱਥੇ ਹੀ ਫਿਰ ਨਾਪਤਾ ਸੀ ਸਾਹਿਬਾਂ ਦੇ ਜਿਹੜੇ ਭਾਈ ਸੀ ਉਹਨਾਂ ਨੇ ਮਤਲਬ ਇੱਥੇ ਆ ਕੇ ਘੇਰੇ ਸੀ ਸਾਰਾ ਹਾਂ ਇੱਥੇ ਘੇਰੇ ਅੱਛਾ ਤੁਸੀਂ ਇੱਕ ਗੱਲ ਦੇਖੋ ਯਾਰ ਤੇ ਜਿਹੜੀ ਇਹਨਾਂ ਦੀ ਡੈਥ ਡੇਟ ਹੈ ਨਾ ਉਹ ਸੇਮ ਆ ਇੱਥੇ ਜਿਵੇਂ ਆ ਸਾਹਿਬਾਂ ਦੀ ਕਬਰ ਤੇ ਤੁਸੀਂ ਦੇਖੋ 18 ਮਾਰਚ 1618 18 ਮਾਰਚ ਤੇ 18 ਮਾਰਚ ਉਧਰ ਮਿਰਜੇ ਜੱਟ ਤੇ ਹੇ ਲਓ ਜੀ ਅਸੀਂ ਪਹੁੰਚ ਗਏ ਜਿਹੜੀ ਮਿਰਜ਼ਾ ਸਾਹਿਬਾਂ ਦੀ ਯਾਦਗਾਰ ਹੈ ਪ੍ਰਾਣੀ ਤੇ ਬਈ ਆ ਆਹਾ ਉਦੋਂ ਦੇ ਜਿਹੜੇ ਪੁਰਾਣੇ ਚੀਜ਼ਾਂ ਪਪਲ ਪਪਲ ਝੰਡੇ ਜਿਵੇਂ ਆਪਾਂ ਝਾੜਦੇ ਹੁੰਨੇ ਪੁਰਾਣੇ ਪੁਰਾਣੇ ਉਹ ਦੇਖੋ ਝੰਡਾ ਜਿੱਥੇ ਮਿਰਜ਼ਾ ਸਾਹਿਬਾਂ ਆ ਬਈ ਯਾਰ ਮੇਲਾ ਦਾ ਉਸ ਟਾਈਮ ਝਿੜੀ ਨਾ ਹੁੰਦੀ ਪੂਰੀ ਹਨ ਆ ਵੀ ਆ ਵੀ ਝੰਡਾ ਹੈਗਾ ਪੁਰਾਣਾ ਬਿਲਕੁਲ ਬਿਲਕੁਲ ਅੱਛਾ ਉਹ ਸਭ ਤੋਂ ਪੁਰਾਣਾ ਉਹ ਝੰਡਾ ਜਿੱਥੇ ਮਿਰਜ਼ਾ ਸਾਹਿਬਾਂ ਨੂੰ ਵੱਡਿਆ ਸੀ ਨਾ ਮਿਰਜ਼ੇ ਅੱਛਾ ਤੇ ਆ ਯਾਦਗਰ ਬਣੀ ਹੋਈ ਹੈ ਜੀ ਹੈ ਯਾਦਗਰ ਉਦੋਂ ਇਹ ਸਾਰੇ ਟਿੱਬੇ ਹੁੰਦੇ ਸੀ ਭਾਈ ਅੱਛਾ ਉਦੋਂ ਟਿੱਬੇ ਹੁੰਦੇ ਸੀਗੇ ਜਿਵੇਂ ਸਾਡੇ ਚ ਨਹੀਂ ਸੀ ਹੁੰਦਾ ਇੱਥੇ ਉਹ ਪਿੰਡ ਸਾਈਡ ਤੇ ਪਰ ਉਥੇ ਇਤਿਹਾਸ ਵੀ ਲਿਖਿਆ ਹੋਇਆ ਹੈ ਸਾਹਮਣੇ ਵਾਲੇ ਪਾਸੇ ਤੁਹਾਨੂੰ ਇਤਿਹਾਸ ਥੋੜਾ ਜਿਹਾ ਦਿਖਾਉਣੀ ਆ ਲੈਂਦੇ ਪੰਜਾਬ 'ਚ ਯਾਰ ਇਹ ਸਾਰੀਆਂ ਚੀਜ਼ਾਂ ਮੌਜੂਦ ਆ ਦੇਖ ਲਓ ਇਹ ਉਹੀ ਝੰਡਾ ਇਹ ਵੇਖੋ ਵਿੱਚੋਂ ਖਾਲੀ ਆ ਸਾਰਾ ਹਾਂਜੀ ਸਾਰਾ ਖਾਲੀ ਆ ਲੇਕਿਨ ਖੜਾ ਖਾਲੀ ਹੋਇਆ ਹੈ ਨਾ ਖੜਾ ਵਾ ਉਦੋਂ ਦਾ ਅੱਛਾ ਬਸ ਉਦੋਂ ਦਾ ਖੜਾ ਹੈ ਹਾਂ ਝੰਡਾ ਇਹ ਇੰਨਾ ਪੁਰਾਣਾ ਹਾਂਜੀ ਚੈਰ ਇਹ ਕੀ ਲਿਖਿਆ ਹੈ ਤੁਹਾਨੂੰ ਤਾਂ ਪੜਨਾ ਆਉਂਦਾ ਹੋਊਗਾ ਇਹਨਾਂ ਦੀ ਲੈਂਗੁਏਜ ਚ ਲਿਖਿਆ ਹੈ ਉੱਪਰ ਥੱਲੇ ਅੰਗਰੇਜ਼ੀ ਚ ਵੈਸੇ ਇਹ ਉਹਨਾਂ ਦੀ ਦਾਸਤਾਨ ਲਿਖੀ ਆ ਨਾ ਮਿਰਜ਼ਾ ਸਾਹਿਬਾਂ ਨੇ ਅੱਛਾ ਮਿਰਜ਼ਾ ਸਾਹਿਬਾਂ ਦੀ ਵੀ ਕਿਵੇਂ ਸੀ ਆ ਦੇਖਿਓ ਲਿਖਿਆ ਹੋਇਆ ਲੇਜੈਂਡਰੀ ਜੰਡ ਟਰੀ ਮਤਲਬ ਇਹ ਜੰਡ ਸੀਗਾ ਜਿੱਥੇ ਮਿਰਜ਼ੇ ਨੂੰ ਵੱਢਿਆ ਸੀਗਾ ਹੈ ਅੱਛਾ ਇਹ ਜੰਡ ਥੱਲੇ ਵੱਢਿਆ ਸੀ ਇਹ ਜੰਡ ਸੀ ਇਹ ਜੰਡ ਇੱਥੇ ਇੱਥੇ ਤੀਰ ਸੀ ਜਿਹੜੇ ਸਾਹਿਬਾਂ ਨੇ ਤੋੜਦੇ ਸੀਗੇ ਹਾਂਜੀ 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 ਸਾਹਿਬਾਂ ਨੇ ਸਾਰੇ ਤੀਰ ਇੱਥੇ ਤੋੜੇ ਆ ਇੱਥੇ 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 ਐਉਂ ਜਗਾ ਜੇ ਪ੍ਰਾਣੀਆਂ ਚੀਜ਼ਾਂ ਪੜਦੇ ਆ ਸਾਰੇ ਇਹ ਕਿਸੇ ਪੰਜਾਬੀ ਲਿਟਰੇਚਰ ਚ ਪਰ ਗਾਣਿਆਂ ਚ ਸੁਣਿਆ ਹਾਂ ਜੀ ਗਾਣਿਆਂ ਚ ਸੁਣਦੇ ਆ ਮਿਰਜਾ ਹਰੇਕ ਗਾਉਂਦਾ ਹਰੇਕ ਗਾਇਕ ਪਰ ਇਹਨਾਂ ਦੀ ਜਗਾ ਜਿਹੜੀ ਤੇ ਅੱਜ ਦੇਖਣੀ ਨਸੀਬ ਹੋਈ ਹੈ ਦੇਖੀ ਆ ਕਿ ਦੇਖੀ ਆ ਸਾਰੀ ਜਗ੍ਹਾ ਇਹ ਆ ਤੁਹਾਨੂੰ ਅੰਦਰ ਲੈ ਕੇ ਚਲਦੇ ਜਿੱਥੇ ਕਬਰ ਬਣੀਆਂ ਨਾ ਉਹਨਾਂ ਦੀ ਹਾਂਜੀ ਉਹ ਤਾਂ ਸ਼ਾਇਦ ਅੰਦਰ ਹਾਂਜੀ ਦੋਨਾਂ ਦੀ ਦੋਨਾਂ ਦੀ ਇੱਥੇ ਆ ਦੋਨਾਂ ਦੀ ਕਬਰ ਇਕੱਠੀ ਇੱਥੇ ਇੱਥੇ ਹੀ ਉਹਨਾਂ ਨੇ ਕਤਲ ਕੀਤਾ ਸੀ ਤੇ ਇੱਥੇ ਹੀ ਫਿਰ ਨਾ ਪਤਾ ਸੀ ਸਾਹਿਬਾਂ ਦੇ ਜਿਹੜੇ ਭਾਈ ਸੀ ਉਹਨਾਂ ਨੇ ਮਤਲਬ ਇੱਥੇ ਆ ਕੇ ਘੇਰੇ ਸੀ ਸਾਰਾ ਇੱਥੇ ਘੇਰੇ ਇੱਥੇ ਸਾਹਿਬਾਂ ਨੇ ਤੀਰ ਤੋੜ ਤੇ ਤੇ ਮਰ ਜਾ ਮਰਿਆ ਗਿਆ ਹਾਂ ਤੇ ਸਾਹਿਬਾਂ ਨੂੰ ਵੀ ਅਜਾ ਸਾਹਿਬਾਂ ਨੂੰ ਹੀ ਮਾਰਤਾ ਸੀ ਸਾਹਿਬਾਂ ਨੂੰ ਵੀ ਨਾਲ ਹੀ ਮਾਰਤਾ ਸੀ ਹਾਂ ਹਾਂ ਸਾਹਿਬਾਂ ਨੂੰ ਫਿਲਮਾਂ 'ਚ ਤੁਹਾਨੂੰ ਜਿਉਂਦੀ ਦਿਖਾਉਂਦੇ ਆ ਤੇ ਦੇਖੋ ਜੀ ਇਹ ਸਾਰਾ ਆਲਾ ਦ ਜਿਹੜੀ ਆ ਸਾਰੀ ਹੈਗੀ ਅੰਦਰੋਂ ਤੁਹਾਨੂੰ ਦਿਖਾਉਣੀ ਹੈ ਇੱਥੇ ਜਿਹੜੀਆਂ ਯਾਦਗਾਰਾਂ ਅੰਦਰ ਬਣੀਆਂ ਹੋਈਆਂ ਨੇ ਇਹ ਕਿੰਨਾ ਕਿੰਨੇ ਤੰਨ ਨੇ ਜੀ ਇਹ ਤਾਂ ਕਬਰਾਂ ਕਬਰ ਕਹਿ ਸਕਦੇ ਹਾਂ ਹਾਂ ਜੀ ਹਾਂ ਜੀ ਕਬਰ ਕਬਰ ਹੀ ਹੁੰਦੀ ਹੈ ਨਾ ਹਾਂ ਜੀ ਕਬਰ ਐ ਸਹਿਬਾਂ ਦੀ ਕਬਰ ਹੈ ਜੀ ਸਹਿਬਾਂ ਦੀ ਅੱਛਾ ਜਿਹੜਾ ਇੱਕ ਕਿੱਸਾ ਆ ਦੇਖੋ ਲਿਖਿਆ ਡੇਟ ਵੀ ਲਿਖੀ ਹੋਈ ਹੈ ਹਾਂ 1618 1586 ਤੋਂ ਲੈ ਕੇ 1618 ਦਾ ਕਿੱਸਾ ਇਹ ਹਾਂ ਜੀ ਤੇ ਉਧਰ ਮਿਰਜ਼ੇ ਜੱਟ ਦੀ ਆ ਮਿਰਜ਼ੇ ਜੱਟ ਦੀ ਆ ਔਰ ਮਿਰਜ਼ਾ ਜੱਟ ਦੇ ਬਾਪੂ ਜੀ ਦੇ ਨਾਲ ਅੱਛਾ ਉਹ ਬਾਪੂ ਜੀ ਦੀ ਵੀ ਨਾਲ ਬਣਾਈਏ ਇਹ ਬਾਅਦ ਚ ਬਾਪੂ ਜੀ ਫੌਤ ਹੋਏ ਸੀ ਉਹਨਾਂ ਨੇ ਫਿਰ ਇੱਥੇ ਹੀ ਬਣਾਤੀ ਨਾ ਅੱਛਾ ਬਾਪੂ ਜੀ ਬਾਅਦੂ ਗੁਜ਼ਰੇ ਆ ਹਾਂਜੀ ਇਹ ਦੇਖੋ ਜੀ ਇਹ ਆਗੀਆਂ ਕਬਰਾਂ ਜਿਹੜੇ ਕਿਸੇ ਆਪਾਂ ਸੁਣਦੇ ਮਿਰਜ਼ਾ ਜੱਟ ਤੇ ਸਹਿਵਾ ਬਾਹਰ ਜਾ ਕੇ ਨਾ ਕਿ ਇੱਥੇ ਬਾਪੂ ਰਹਿੰਦੇ ਆ ਉਹ ਕਿੰਨੇ ਟਾਈਮ ਤੋਂ ਤੁਸੀਂ ਕਹਿੰਦੇ ਸੀ ਉਹ ਉਹ ਕਿਸੇ ਵੀ ਦੱਸ ਦਿੰਦੇ ਆ ਨਾ ਉਹ ਕੀ ਜਿਹੜੇ ਬਾਪੂ ਬਾਹਰ ਬੈਠੇ ਸੀਗੇ ਹਾਂਜੀ ਹਾਂਜੀ ਉਹ ਇਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਚ ਨੇ ਬਾਬਾ ਜੀ ਇਹਨਾਂ ਦੀ ਅਗਲੀਆਂ ਪੀੜ੍ਹੀਆਂ ਚ ਹੋਏ ਹਾਂਜੀ ਹਾਂਜੀ ਰਿਸ਼ਤੇਦਾਰ ਨੇ ਇਹਨਾਂ ਰਿਸ਼ਤੇਦਾਰ ਨੇ ਤੇ ਸਾਡਾ ਵੀ ਗੋਤ ਇਹੀ ਆ ਮਿਰਜਾ ਵੀ ਖਰਲ ਜੱਟ ਸੀ ਮਮ ਵੀ ਖਰਲ ਜੱਟ ਆ ਆ ਬਾਤ ਐ ਸੈਮੀ ਜੱਟ ਕਹਿੰਦੇ ਆ ਕੀ ਬਾਤ ਆ ਯਾਰ ਅੱਛਾ ਤੇ ਉਹ ਸਾਹਮਣੇ ਨਾ ਤਸਵੀਰਾਂ ਆਇਆ ਤੁਹਾਨੂੰ ਸ਼ੇਰ ਵੀ ਲਿਖੇ ਜਾਂਦੇ ਬਾਰੇ ਦਾ ਮਿਰਜੇ ਦਾ ਮਤਲਬ ਘੋੜੀ ਐ ਮਿਰਜੇ ਦੀ ਇਹ ਤੇ ਆ ਕੀ ਲਿਖਿਆ ਸੈਮੀ ਤੇ ਆ ਕੁਛ ਲਿਖਿਆ ਹਾਂਜੀ ਮੈਂ ਤਾਲਬ ਨੋਸ਼ੋ ਪੀਰ ਦਾ ਅੱਛਾ ਮੇਰੀ ਕੁੰਡੀ ਦਸਤਗੀਰ ਜਦੋਂ ਦੀ ਘੋੜੀ ਪਕੜ ਲਈ ਮੇਰਾ ਕੰਬਿਆ ਨਹੀਂ ਉਹ ਤੀਰ ਮੇਰਾ ਕੰਬਿਆ ਨਹੀਂ ਹੈ ਸਰੀਰ ਵਾਹ ਕੀ ਬਾਤ ਹੈ ਅਖੀਰ ਤੇ ਇਧਰਲੇ ਪਾਸੇ ਵੀ ਸਾਰਾ ਕਿੱਸਾ ਲਿਖਿਆ ਹੋਇਆ ਹੈ ਇਹਨਾਂ ਨੇ ਮਿਰਜ਼ਾ ਸਾਹਿਬਾਂ ਦਾ ਤੇ ਇਹ ਇਹਨਾਂ ਦੀ ਲੈਂਗੁਏਜ ਚ ਲਿਖਿਆ ਹੋਇਆ ਹੈ ਸਾਰਾ ਤੇ ਹੁਣ ਅਸੀਂ ਬਾਹਰ ਜਾ ਕੇ ਸੈਮੀ ਸਾਨੂੰ ਸਾਰਾ ਸੁਣਾ ਦੇਣਗੇ ਦੱਸ ਦੇਣਗੇ ਵੀ ਅੰਦਰਲੇ ਪਾਸੇ ਪੂਰਾ ਕਿੱਸਾ ਕੀ ਸੀ ਨਾਲ ਹੀ ਅਸੀਂ ਤੁਹਾਨੂੰ ਸੁਣਾ ਦੇਣਾਗਾ ਵਿੱਕੇਵੇਂ ਸੀ ਸਾਰੀ ਦਾਸਤਾਨ ਸੀ ਇੱਕ ਗੱਲ ਦੇਖੋ ਯਾਰ ਤੇ ਜਿਹੜੀ ਇਹਨਾਂ ਦੀ ਡੈਥ ਡੇਟ ਹੈ ਨਾ ਉਹ ਸੇਮ ਆ ਇੱਥੇ ਜਿਵੇਂ ਆ ਸਾਬਾ ਦੀ ਕਬਰ ਤੇ ਤੁਸੀਂ ਦੇਖੋ 18 3 1618 18 ਮਾਰਚ ਤੇ 18 ਮਾਰਚ ਉਧਰ ਮਿਰਜੇ ਜੱਟ ਤੇ ਲਿਖਿਆ ਗਿਆ 18 3 1618 ਤੇ ਜਿਹੜਾ ਮਿਰਜਾ ਸੀਗਾ ਮਿਰਜਾ ਇੱਕ ਸਾਲ ਨਿੱਕਾ ਸੀਗਾ ਸਾਬਾ ਤੋਂ ਉਹਨਾਂ ਦਾ ਡੇਟ ਆ ਬਰਥ 87 ਦੀ ਹੈ ਤੇ ਇਹਨਾਂ ਦੀ 86 ਦੀ ਹੈ ਤੇ ਇੱਕ ਸਾਲ ਜਾਂ ਕੁਝ ਮਹੀਨੇ ਦਾ ਲੋ ਤੇ ਹੀ ਅਲੱਦ ਵਾਲਾ ਸੀਗਾ ਸਾਰਾ ਜਿਹੜਾ ਤੁਹਾਨੂੰ ਅੰਦਰ ਦਿਖਾਉਣਾ ਸੀ ਸੈਮੀ ਇਹ ਖਰਲ ਗੋਤਿਆ ਜਿਹੜਾ ਖਰਲ ਕਬਰ ਤੇ ਲਿਖਿਆ ਹੋਇਆ ਆਪਣੇ ਹਾਂਜੀ ਗੋਦਿਆ ਜਿਵੇਂ ਜੱਟਾਂ ਦੀ ਕਸਟਾਂ ਕਹਿੰਦੇ ਨੇ ਨਾ ਆਪਾਂ ਸੰਧੂ ਚੀਮੇ ਚੱਠੇ ਇਦਾਂ ਅੱਛਾ ਖਰਲ ਜੱਟ ਗੋਤ ਅੱਛਾ ਖਰਲ ਜੱਟ ਗੋਤ ਹੈ ਹਾਂਜੀ ਗੋਤ ਠੀਕ ਹੈ ਠੀਕ ਹੈ ਠੀਕ ਹੈ ਇਹ ਤੇ ਆਓ ਤੁਹਾਨੂੰ ਬੱਕੀ ਦੀ ਕਬਰ ਦਿਖਾਈਏ ਅੱਛਾ ਬੱਕੀ ਦੀ ਕਬਰ ਵੀ ਇੱਧਰ ਹਾਂਜੀ ਹਾਂਜੀ ਜਦੋਂ ਮਿਰਜੇ ਨੂੰ ਨਾ ਪਤਾ ਸੀ ਨਾ ਇੱਥੇ ਲੋਕਾਂ ਨੇ ਨਾ ਪਤਾ ਸੀ ਜਦੋਂ ਉਹਨਾਂ ਨੇ ਮਾਰਤਾ ਸੀ ਮਿਰਜੇ ਦਾ ਲੋਕਾਂ ਨੇ ਇੱਥੇ ਹੀ ਨਾ ਪਤਾ ਵੀ ਆਸ਼ਿਕ ਨਹੀਂ ਮਿਰਜੇ ਦਾ ਜਿਹੜਾ ਪਿੰਡ ਤਾਂ ਇਹੀ ਸੀ ਨਾ ਦਾਨਾਬਾਦ ਇਹੀ ਜਿੱਥੇ ਅਸੀਂ ਆਪਾਂ ਲੰਘ ਕੇ ਆਏ ਹਾਂ ਨਾ ਹਾਂ ਦਾਨਾਬਾਦ ਪਿੰਡ ਹੈ ਅੱਛਾ ਇਸੇ ਪਿੰਡ ਦੀ ਮਤਲਬ ਹੈਗਾ ਸੀਗਾ ਮੇਰੇ ਨਾਲ ਹਾਂ ਤੇ ਘੋੜੀ ਦਾ ਦੱਸਦੇ ਆ ਵੀ ਬੱਕੀ ਦਾ ਵੀ ਬੱਕੀ ਇੱਥੇ ਹੀ ਨਾ ਕ ਅੱਛਾ ਗੇੜੇ ਹਾਂ ਅੱਛਾ ਇੰਨੀ ਫੇਵਰਿਟ ਸੀ ਇੱਥੇ ਹਾਂ ਮਤਲਬ ਗੇੜੇ ਇੱਥੇ ਬਾਅਦੋਂ ਹਾਂ ਪਿਆਰ ਸੀ ਨਾ ਬੱਕੀਦੰ ਦੇ ਨਾਲ ਤੁਸੀਂ ਉਹ ਸੁਣਿਆ ਹਣਾ ਵਾ ਸਾਡਾ ਜਨਮ ਜਨਮ ਤੱਕ ਸਾਥ ਨਿਭੂਗਾ ਬੱਕੀਏ ਨਹੀਂ ਹਾਂ ਤੇ ਆ ਫਿਰ ਬੱਕੀ ਇੱਥੇ ਹੀ ਦੋ ਚੌ ਦਿਨਾਂ ਚੀ ਖਤਮ ਹੋ ਗਈ ਸੀ ਇੱਥੇ ਉਹ ਤੋਂ ਬਾਅਦ ਨਾਲ ਦੀ ਨਾਲ ਮਤਲਬ ਦੋ ਤਿੰਨ ਦਿਨ ਇੱਥੇ ਹੀ ਗੇੜੇ ਦੇਗੇ ਕਿਤੇ ਫਿਰ ਲੋਕਾਂ ਨੇ ਜਦੋਂ ਪਿਆਰ ਦੇਖਿਆ ਲੋਕਾਂ ਨੇ ਫਿਰ ਬੱਕੀ ਦੀ ਕਬਰ ਵੀ ਇੱਥੇ ਬਣਾ ਦਿੱਤੀ ਵਾਹ ਕੀ ਬਾਤ ਹੈ ਇਹ ਯਾਦਗਾਰ ਲਿਖਿਆ ਹੈ ਇਹ ਦੇਖੋ ਬਈ ਤੇ ਆ ਬੱਕੀ ਲਿਖਿਆ ਹੈ ਮਿਰਜੇ ਦੀ ਬੱਕੀ ਹੁੰਦੀ ਸੀ ਜਿਹੜੀ ਆ ਬੱਕੀ ਦੀ ਜਿਹੜੀ ਕਬਰ ਹੈ ਵੀ ਬਣੀ ਹੋਈ ਹੈ ਇਹ ਇੱਥੇ ਲਿਖਿਆ ਹੈ ਫੇਵਰਟ ਮੇਰ ਆਫ ਮਿਰਜਾ ਇਹਦੀ ਵੀ 1611 ਅੰਦਰ ਤੁਹਾਨੂੰ ਮਿਰਜਾ ਸਾਹਿਬਾਂ ਦੀ ਵੀ 1611 ਡੇਟ ਦਿਖਾਈ ਹੈ ਤੇ ਜਿਹੜੇ ਆ ਬੱਕੀ ਦੀ ਕਬਰ ਹੈ ਇਹਦੀ ਵੀ 1611 ਡੇਟ ਹੈ ਸਾਰਾ ਕਿੱਸਾ ਉਦੋਂ ਦੀ ਹੈ ਤੇ ਇਹ ਪਿਛਲਾ ਪਾਸਾ ਆ ਗਿਆ ਜੀ ਯਾਦਗਾਰ ਦਾ ਸਮਾਦ ਆ ਜਿਹੜਾ ਪਿਛਲਾ ਪਾਸਾ ਆ ਗਿਆ ਵਾਕੀ ਯਾਰ ਨਾ ਇੱਕ ਖੂਬਸੂਰਤੀ ਹੈ ਇੱਥੇ ਦੇਖਣ ਨੂੰ ਮਿਲਦਾ ਸਾਰਾ ਤੇ ਜਿਹੜਾ ਪੁਰਾਣਾ ਬਾਬਾ ਕਹੇ ਬਜ਼ੁਰਗ ਕਹਿੰਦੇ ਕਿ ਕਿਹੜੇ ਪਾਸੇ ਉਹ ਹਾਂਜੀ ਹਾਂਜੀ ਇੱਧਰ ਬਜ਼ੁਰਗ ਜਨਾ ਵੀ ਤੁਹਾਨੂੰ ਮਿਲਾਨੇ ਆ ਅੱਛਾ ਅੱਛਾ ਠੀਕ ਆ ਔਰ ਰਿਸ਼ਤੇਦਾਰ ਆ ਅੱਛਾ ਆਪਣਾ ਰਿਸ਼ਤੇਦਾਰ ਹੈ ਇਹਨਾਂ ਦੀ ਪੀੜ੍ਹੀ ਚੋਂ ਅੱਛਾ ਅੱਛਾ ਠੀਕ ਆ ਤੇ ਉਦੋਂ ਕਦੋਂ ਤੋਂ ਇੱਥੇ ਰਹਿੰਦੇ ਹੁਣ ਇਹ ਇਹ ਪਿੰਡ ਆ ਨਾ ਮਿਰਜੇ ਦਾ ਹਾਂ ਤਾਂ ਮੈਨੂੰ ਪਤਾ ਮਿਰਜੇ ਦਾ ਪਿੰਡ ਦਾਨਵਾਲ ਮਤਲਬ ਰਿਸ਼ਤੇਦਾਰ ਰਹਿੰਦਾ ਪੱਕੇ ਹੀ ਇੱਥੇ ਰਹਿੰਦਾ ਹਾਂ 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 ਇੱਥੇ ਇੱਥੇ ਹੀ ਉਹ ਬਾਬਾ ਇੱਥੇ ਰਹਿੰਦਾ ਵਾ ਬਾਬੇ ਦੀ ਇੱਥੇ ਡਿਊਟੀ ਲੱਗੀ ਸੇਵਾ ਕਰਦਾ ਠੀਕ ਹੈ ਤੇ ਇਹ ਆ ਗਿਆ ਜੀ ਸਾਹਮਣੇ ਵਾਲੇ ਪਾਸੇ ਵੈਸੇ ਬਣਾਇਆ ਹੋਇਆ ਕੋਠਾ ਵਗੈਰਾ ਤੇ ਆਹ ਪੁਰਾਣਾ ਬੋਰਡ ਪਿੱਪਲ ਇਹ ਵੀ ਇਹਨਾਂ ਦੀ ਵੀ ਉਮਰ ਬੜੀ ਹੁੰਦੀ ਹੈ ਢਾਈ 300 300 ਸਾਲ ਦੱਸਦੇ ਹਨ ਤੇ ਹੁਣ ਤੁਹਾਨੂੰ ਲੈ ਕੇ ਚਲਦੇ ਹਾਂ ਬਾਬਾ ਜੀ ਕੋਲ ਆ ਬਜ਼ੁਰਗ ਨੇ ਜੀ ਬਾਬਾ ਜੀ ਕੀ ਹਾਲ ਹੈ ਠੀਕ ਠਾਕ ਜੀ ਬਾਬਾ ਜੀ ਕੀ ਲੱਗਦੇ ਜੀ ਬਈ ਜੇ ਮਰਤੀ ਦੇ ਬਾਪ ਤੇ ਨਾ ਤੇ ਹਾਂ ਜੀ ਕਪਤਾਂ ਚ ਆਪਣਾ ਵਾਹ ਜੰਡਾ ਡਾ ਖੰਨਾ ਸૈયਦ ਵਾਲਾ ਤਹਿਸੀਲ ਜ਼ਿਲ੍ਹਾ ਆਪਣਾ ਨਨਕਾਣਾ ਸਾਹਿਬੇ ਜਿਹੜੇ ਅੰਦੇ ਗਰਜੇ ਦੀ ਨਸਲ ਬੈਠਾ ਨੇ ਕਾਨੇ ਸਾਬ ਦੀ ਅਦੂਦੇ ਸਮੀ ਲੈਂਗੁਏਜ ਕਿਹੜੀ ਬੋਲਦੇ ਮੈਨੂੰ ਸਮਝ ਨਹੀਂ ਆ ਰਹੀ ਇਹ ਸਾਡੀ ਇੱਥੇ ਜਟਕੀ ਜ਼ਬਾਨ ਮੰਨਿਆ ਜਾਂਦੀ ਹਾਂਜੀ ਜਟਕੀ ਅੱਛਾ ਇੱਥੋਂ ਦੀ ਲੋਕ ਇਹ ਲੈ ਜੇ ਥੋੜੇ ਜੇ ਜਿਵੇਂ ਸਾਡੇ ਮਾਗੀ ਜਵਾਬੀ ਉਮਰ ਹਾਂਜੀ ਹਾਂਜੀ ਉਦਾਂ ਹੀ ਉਦਾਂ ਹੀ ਹਾਂਜੀ ਸਰਜੇ ਦੀ ਦੇਖਤ ਲੰਦੇ ਬੈਠੀ ਤੇ ਗਰਜੇ ਦੀ ਅਸੀਂ ਦੇਖਤ ਚੜਦੇ ਨਨਕਾਣਾ ਸਾਬ ਦੀ ਅਦੂਦੇ ਠੀਕ ਹੈ ਠੀਕ ਇਹਨੇ ਬਿਰਾਦ ਦੀ ਸਾਈ ਵਾਲ ਬੈਠੀ ਆਪਣੇ ਠੀਕ ਹੈ ਤੁਸੀਂ ਕੀ ਲੱਗੇ ਹੁਣ ਇਸ ਟਾਈਮ ਤੁਸੀਂ ਦਾਦਾ ਹੀ ਜਨੂ ਸਦਨ ਦਾਦਾ ਠੀਕ ਤੁਹਾਡਾ ਦਾਦਾ ਵਾ ਠੀਕ ਹੈ ਲੋ ਜੀ ਮੇਰੇ ਦੇ ਹਾਂ ਗਾਂ ਪੀੜੀ ਚੋਂ ਆ ਜੀ ਬਾਬਾ ਜੀ ਜੇਬ ਤੁ ਲੱਗ ਤੇ ਮੇਰੇ ਤਾਂ ਨਾਮ ਹੀ ਪੀੜੀ ਹੈ ਹਾਂ ਨਾਮ ਹੀ ਮੇਰਾ ਪੋਤਰਾ ਤੁਸੀਂ ਇੱਥੇ ਹੀ ਰਹਿੰਦੇ ਜੀ ਜੋ ਕਾਰੋਬਾਰ ਹੈ ਜੀ ਆਪਣੇ ਕੋਲ ਆ ਕਾਲੀ ਫੱਟੀ ਆਪਣੀ ਬਾਹਰ ਲੱਗੀ ਹੋਈ ਠੀਕ ਠੀਕ ਬਲੇਸ ਮੁਖੇ ਦਾ ਸਾਈ ਕਿੱਡੀ ਰਸੀਨ ਕਿਦਾਰੀ ਹੈ ਮੇਰਾ ਪੋਤਰੀ ਦਾ ਫੋਨ ਨੰਬਰ ਠੀਕ ਸੈਮੀ ਨੇ ਨਾ ਹਿਸਟਰੀ ਸਾਰੀ ਮਤਲਬ ਬਾਬਾ ਜੀ ਤੋਂ ਪੁੱਛ ਲਈ ਕੀ ਲੱਗਦੇ ਆ ਕਿਵੇਂ ਆ ਤੇ ਕਹਿੰਦੇ ਵੀ ਜਿਹੜੇ ਝੰਡਾ ਥੱਲੇ ਮਤਲਬ ਮਿਰਜਾ ਵੱਡੇ ਆ ਗਿਆ ਸੀ ਉਸੇ ਝੰਡਾ ਥੱਲੇ ਜਾ ਕੇ ਕਹਿੰਦੇ ਸਾਰੀ ਸੁਣਾਉਣੀ ਹੈ ਤੇ ਇਹ ਬਾਈ ਜੀ ਦਾ ਫਿਰ ਮਿਹਰਬਾਨੀ ਇਹ ਵੀਡੀਓ ਚ ਘਟ ਆਉਂਦੇ ਆਪ ਦਾ ਵਲੌਗ ਬਣਾਉਂਦੇ ਰਹਿੰਦੇ ਨਾ ਸਾਡੇ ਨਾਲ ਘਟ ਵਿਚਰਦੇ ਆ ਤੇ ਚਲੋ ਹੁਣ ਜੰਡ ਕੋਲੇ ਦਾਸਤਾਨ ਸੁਣ ਲਈ ਮਿਰਜੇ ਦੀ ਜਿਹੜੀ ਦਾਸਤਾਨ ਸੀਗੀ ਉਹ ਕਿ ਹੋਈ ਸੀ ਉਹ ਸੈਮੀ ਬਾਈ ਸੁਣਾਊਗਾ ਤੁਹਾਨੂੰ ਜੰਡ ਦਾ ਰੋਖ ਜਦੋਂ ਮਿਰਜਾ ਆਇਆ ਹੈ ਨਾ ਹਾਂਜੀ ਇਹ ਦਾਣਾਵਾਦ ਦਾ ਜੱਮਾ ਰਾਰਾਮੂ ਵੱਡਾ ਰਾ ਵਿਜਲ ਨਿੱਕਾ ਰਾ ਜਲਾਲ ਦੇ ਪੋਚਣਾ ਸਹੀ ਖਰਾਜਾਟ ਠੀਕ ਹੈ ਇਹ ਜ਼ਗੀਰ ਅਕਬਰ ਬਾਦਸ਼ਾਹ ਦੇ ਦੌਰੇ ਚ ਨੰਦੀ ਆਈ ਅਕਬਰ ਅਕਬਰ ਬਾਦਸ਼ਾਹ ਦਾ ਟਾਈਮ ਸੀਗਾ ਜਿਹੜਾ ਮਿਰਜੇ ਦਾ ਟਾਈਮ ਪੀਰੀਅਡ ਹੈ ਹਾਂ ਹਾਂ ਦੁੱਲਾ ਪੱਟੀ ਪਿੰਡੀ ਦੁੱਲਾ ਪੱਟੀ ਹਾਂ ਪਿੰਡੀ ਪੱਟੀਆਂ ਜਿਆਦਾ ਵੀਰ ਭਾਈ ਹਨ ਹਜ਼ਰਤ ਇਹ ਸਾਰੇ ਇੱਕੋ ਟਾਈਮ 'ਚ ਹੋਏ ਨੇ ਕਿਸੇ ਕਿਸਕੇ ਟਾਈਮ ਹਾਂ ਤੇ ਆ ਜੰਡੇ ਜਾਣਾ ਦਾਣਾਵਾਦ ਦੇ ਖਾਨ ਖੀ ਸਿਆਹ ਲੰਦਾ ਮਾਮਾ ਹੈ ਮਾਮੇ ਦੀ ਕੁੜੀ ਸੋ ਠੀਕ ਹੈ ਉਥੇ ਰਲ ਤੇ ਫੜਦੀ ਖਾਨ ਖੀਵੇ ਦੀ ਖੀਵੇ ਖਾਂਦੀ ਸੀ ਨਾ ਤੀ ਤੇ ਖਾਨ ਖੀਵਾ ਇਹਦਾ ਮਾਮਾ ਮਿਰਜੇ ਦਾ ਸਾਇਬ ਨਹੀਂ ਸਾਇਬਾ ਸੀ ਖੀਵੇ ਖਾਂਦੀ ਤੀ ਸੀ ਜੀ ਹਾਂ ਇਹਦਾ ਤਾਂ ਹੀਰ ਨਾਲ ਕੀ ਰਿਸ਼ਤਾ ਸੀ ਹੀਰ ਨਾਲ ਰਿਸ਼ਤਾ ਹੀ ਮੰਨੇ ਦਾ ਵੀ ਭਤੀਜੀ ਸੀ ਪਤਾ ਨਹੀਂ ਉਹ ਜੀ ਭਤੀਜੀ ਤੇ ਸлен ਪਰ ਉਹ ਮਾਰ ਚੂਚਕਦੀ ਧੀ ਹੈ ਹੀਰਾਂ ਦੇ ਦੀ ਚਾਰ ਸਦੀਆਂ ਪਹਿਰੇ ਦਾ ਬਹਿ ਗਿਆ ਇਹ ਚੂਚਕ ਦਿੱਤੀ ਹੈ ਇਹ ਖਾਨ ਖੀਵੇ ਦੀ ਇਹ ਖਾਨ ਖੀਵੇ ਦੀ ਤੀ ਹੈ ਨੇ ਦੋਵੇਂ ਹੈ ਸਿਆਲਾਂ ਦੇ ਸੀਗੇ ਸਿਆਲਾਂ ਦੇ ਸਿਆਲਾਂ ਦੀ ਸੀ ਤੁਹਾਨੂੰ ਸਾਡੇ 800 ਸਾਲ ਗੁਜ਼ਰ ਗਿਆ ਹੈ ਮਿਰਜੇ ਨੂੰ ਸਾਡੇ 400 ਸਾਲ ਗੁਜ਼ਰ ਗਿਆ ਉਹ 4 ਸਦੀਆਂ ਠੀਕ ਹੈ ਭੈੜਾ ਦਾ ਵੇਖਿਆ ਤੁਹਾਨੂੰ ਮੈਂ ਕਿਹਾ ਗਾਣਾ ਸੁਣਦੇ ਨੇ ਸਾਬਾਂ ਵਿੱਚ ਸਿਆਲਾਂ ਦੇ ਐ ਕਰਕੇ ਹੈ ਸਿਆਲਾਂ ਦੀ ਜੀ ਬੜਾ ਸਰਦਾਰਾਂ ਗਾਇਆ ਹੈ ਹਾਂਜੀ ਹਾਂਜੀ ਬੜੀ ਪੁਰਾਣੀ ਦੀ ਕੋਪੀ ਚੁੱਟੀ ਆਸੋ ਨਾ 12 ਬਸਾਂ ਤੇ ਪੁਰਾਣੀ ਦਿੱਲੀ ਦੇ ਦਰਵਾਜ਼ੇ ਤੇ ਉਸ ਦੌਰ ਲਿਖਿਆ ਗਿਆ ਵੀ ਮਿਰਜ਼ਾ ਖਰੋਲ ਜੱਟ ਠੇਕ ਲੰਬਰ ਆਇਆ ਜਿਹੜਾ ਸਰਦਾਰਾਂ ਦੀ ਆਇਤ ਪਿੱਛੇ ਫਿਲਮ ਬਣਾਈ ਮਿਰਜ਼ਾ ਜੱਟ ਤੇ ਗੰਦੇ ਵੀ ਬਹੁਤ ਸੋਹਣਾ ਹੈ ਹਾਂਜੀ ਹਾਂ ਸਹੀ ਐ ਉਸ ਲਾਹਰ ਦਾ ਜੀ ਬਾਈ ਅੱਛਾ ਤੁਸੀਂ ਹੁਣ ਕਿਹੜੀ ਉਹਨਾਂ ਦੀ ਤੁਹਾਡੇ ਕੀ ਲੱਗਦੇ ਸੀਗੇ ਇਹ ਇਹਦੇ ਜਿਹੜੇ ਜੀ ਇਹ ਆ ਪੰਜ ਭੈਣ ਬਿਰਾ ਮਿਰਜਾ ਮਿਰਜਾ ਸਰਜਾ ਗਰਜਾ ਨੂਰ ਸਮਾਨ ਪੰਜਵੀਂ ਭੈਣ ਛੱਤੀ ਨੇ ਇਹ ਚੌਥੀ ਭੈਣ ਬਿਰਾ ਤੋਂ ਪੰਜਵੀਂ ਥਾਂ ਤੇ ਰਿਸ਼ਤੇਦਾਰੀ ਜੋ ਮਤਲਬ ਹਾਂ ਰਿਸ਼ਤੇਦਾਰੀ ਅੰਦਰ சின்ன ਬਿਰਾਵਾਂ ਦੀ ਗੰਨਾਸਾਲਾ ਸੀ ਲੱਗੇ ਮਿਰਜਾ ਜਾਨੇ ਲੈ ਵੀ ਹੁਣ ਸੈਮੀ ਸਾਨੂੰ ਜਿਹੜਾ ਕਿੱਸਾ ਸੁਣਾਊਗਾ ਗਾ ਕੇ ਮਿਰਜੇ ਜੱਟ ਦਾ ਕਿ ਜਿਹੜਾ ਮਿਰਜੇ ਜੱਟ ਦਾ ਕਿੱਸਾ ਸੀਗਾ ਉਹ ਪੂਰਾ ਲੈ ਵੀ ਮਿੱਤਰਾ ਛੋਟ ਚ ਤੇ ਜਲਦੀ ਸਾਰਾ ਸੁਣਾ ਦੇ ਗੁਰੂ ਕੁਸ਼ਕਿਸਮਤਿਆ ਜੀ ਅੱਗੇ ਸੁਣਾਉਣ ਦੇ ਲਈ ਬਾਪੂ ਜੀ ਤੁਸੀਂ ਵੀ ਸੁਣ ਲਓ ਸੁਣਾਉਂਦੇ ਰਹੀਦਾ ਅੱਗੇ ਬੈਠ ਕੇ ਮਹਿਫਲਾਂ ਚ ਤੇ ਅੱਜ ਉਸੇ ਹੀ ਜਗ੍ਹਾ ਤੇ ਜਿਹੜੀ ਜਗ੍ਹਾ ਦਾ ਕਿੱਸਾ ਆ ਇਹ ਉਸੇ ਏਜੰਡਾ ਥੱਲੇ ਹਾਂਜੀ ਬਹੁਤ ਵਧੀਆ ਜਿਹੜੇ ਮੰਨੇ ਜਾਂਦੇ ਸੀ ਰਾਇਟਰ ਦੇਵ ਤਰੀਕੇ ਹਾਂਜੀ ਇੰਡੀਆ ਚੋਂ ਉਹਨਾਂ ਨੇ ਇਹ ਲਫ਼ਜ਼ਾਂ ਚ ਭਰੋਇਆ ਉਹਨਾਂ ਨੇ ਲਫ਼ਜ਼ਾਂ ਚ ਭਰੋਇਆ ਤੇ ਕੁਲਦੀਪ ਮਾਨਕ ਸਾਹਿਬ ਨੇ ਇਹ ਗਾਇਆ ਸੀ ਗਾਇਆ ਤੇ ਅੱਜ ਤੁਹਾਨੂੰ ਮੈਂ ਸੁਣਾਉਂਗਾ ਹੋ ਤੋਤਾ ਉੱਡਿਆ ਬਾਗ ਚੋਂ ਕਹਿੰਦੇ ਬੈਠਾ ਜਾਂਦ ਤੇ ਆਣ ਹੋ ਤੋਤਾ ਉੱਡਿਆ ਬਾਗ ਚੋਂ ਕਹਿੰਦੇ ਬੈਠਾ ਜਾਂਦ ਤੇ ਆਣ ਆਉਦੀ ਚੁੰਝ ਚ ਅੰਬੀ ਦੇਖਦੀ ਹਾਂ ਦੇਖਦੀ ਕਹਿੰਦੇ ਸਹਬਾ ਨਾਲ ਤੇ ਆਣ ਏ ਹਾ ਏ ਹਾ ਜਾਨ ਦੀ ਛੋਕਰੀ ਅੱਜ ਜੱਟ ਦੀ ਪਰਖਾਂ ਜਾਣ ਅੱਜ ਅੰਬੀ ਮੈਂ ਹਾਂ ਛੁਪਣੀ ਹਾਂ ਛੁਪਣੀ ਸਹਬਾਂ ਕਰਦੀ ਹੈ ਫਰਮਾਨ ਏ ਹਾ ਏ ਹਾ ਏ ਹਾ ਕਹਿੰਦੀ تیر ਅੰਬੀ ਵਿੱਚ ਮਾਰ ਤੂੰ ਵੇ ਮੈਂ ਤੇਰੇ ਤੋਂ ਕੁਰਬਾਨ ਕਹਿੰਦੀ تیر ਅੰਬੀ ਵਿੱਚ ਮਾਰ ਤੂੰ ਵੇ ਮੈਂ ਤੇਰੇ ਤੋਂ ਕੁਰਬਾਨ ਹਾ ਪਰ ਤੋਤਾ ਉੱਡ ਜਾਏ ਅੰਬਰੀ ਹਾਂ ਅੰਬਰੀ ਐ ਦੇ ਜੱਟਾ ਬੱਚੇ ਨੇ ਪਰਾਨ ਐ ਹਾ ਐ ਹਾ ਐ ਹਾ ਪੱਤਾ ਇੱਕ ਨਾ ਝੜੇ ਵੇ ਝੰਡਾ ਅੱਜ ਉਸੇ ਝੰਡ ਥੱਲੇ ਖੜੇ ਆਂ ਹਾਂ ਅੱਛਾ ਇਹ ਇਹ ਝੰਡ ਥੱਲੇ ਗਈ ਪੱਤਾ ਇੱਕ ਨਾ ਝੜੇ ਹਾਂ ਪੱਤਾ ਇੱਕ ਨਾ ਝੜੇ ਵੇ ਝੰਡਾ ਇਹਦਾ ਹੋਵੇ ਨਾ ਨੁਕਸਾਨ ਹਾ ਜੱਟ ਨੇ ਤੀਰ तीर کمانੋ ਛੱਡਿਆ ਹਾਂ ਛੱਡਿਆ ਕਰਕੇ ਉੱਪਰ ਵੱਲ ਧਿਆਣ ਇਹ ਹਾ ਇਹ ਹਾ ਇਹ ਹਾ ਹੋਏ ਅੰਬੀ ਧਰਤੀ ਤੇ ਆ ਡਿੱਗ ਪਈ ਤੋਤਾ ਉੱਡ ਗਿਆ ਵਿੱਚ ਅਸਮਾਨ ਅੰਬੀ ਧਰਤੀ ਤੇ ਆ ਡਿੱਗ ਪਈ ਤੋਤਾ ਉੱਡ ਗਿਆ ਵਿੱਚ ਅਸਮਾਨ ਯਾਰੋ ਦੇਖ ਨਿਸ਼ਾਨਾ ਜੱਟ ਦਾ ਹਾਂ ਜੱਟ ਦਾ ਸਹਿਬਾ ਹੋ ਗਈ ਬਹੁਤ ਹਰਾਨ ਇਹ ਹਾ ਇਹ ਹਾ ਇਹ ਹਾ ਇਹ ਹੋਰ ਵੀ ਲੰਮਾ ਤੁਹਾਨੂੰ ਸ਼ਾਰਟ ਜਿਹਾ ਸੁਣਾਇਆ ਇਹ ਦੇਖੋ ਭਈ ਜਿਹੜਾ ਮਿਰਜੇ ਦਾ ਅਸਲ ਚ ਮੰਨਿਆ ਜਾਂਦਾ ਨਾ ਵੀ ਨਿਸ਼ਾਨਾ ਜੀ ਐਡਾ ਤਕੜਾ ਸੀਗਾ ਨਿਸ਼ਾਨਾ ਮਿਰਜੇ ਦਾ ਐਡਾ ਤਕੜਾ ਸੀਗਾ ਮਤਲਬ ਤਾਂ ਹੀ ਕਰਕੇ ਸਹਿਬਾ ਨੇ ਤੀਰ ਤੋੜਤੇ ਸੀਗੇ ਵੀ ਮੇਰੇ ਭਰਾ ਮਾਰੇ ਜਾਣਗੇ ਵੀ ਮਰਜੇ ਦਾ ਕਿਉਂਕਿ ਨੇ ਪਰਖ ਲਿਆ ਸੀਗਾ ਪਹਿਲਾਂ ਉਹਨੇ ਕਿਹਾ ਉਹਨਾਂ ਨੂੰ ਤਾਂ ਮੈਂ ਤਰਲਾ ਪਾ ਲੂੰਗੀ ਭਰਾਵਾਂ ਨੂੰ ਇਹਨੇ ਚਲਾ ਦੇਣੇ ਆ ਪਰ ਫਿਰ ਭਰਾ ਵੀ ਨਹੀਂ ਮੰਨੇ ਭਰਾਵਾਂ ਨੇ ਵੀ ਤਰਲਾ ਸੁਣਿਆ ਨਹੀਂ ਹੈ ਨਾ ਸਹਿਬਾਂ ਦਾ ਦੋਵੇਂ ਇੱਥੇ ਇਸ ਜੰਡ ਥੱਲੇ ਅ ਮਤਲਬ ਮਾਰੇ ਗਏ ਹੈ ਨਾ ਤੇ ਇੱਥੋਂ ਦੀ ਗਾਥ ਹੈਗੀ ਬੰਦੇ ਪੰਜਾਬ ਚ ਬਹੁਤ ਸਾਰੇ ਕਿੱਸੇ ਕਹਾਣੀ ਇੰਝੀਆਂ ਚੱਲਦੀਆਂ ਜਿਹਨੂੰ ਅਸੀਂ ਅੱਜ ਦੇਖਣ ਆਏ ਆ ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਆ ਵਾਪਸ ਤੇ ਸਾਰਾ ਏਰੀਆ ਸੀਗਾ ਜਿੰਨਾ ਤੁਹਾਨੂੰ ਦਿਖਾਇਆ ਹੈਗਾ ਤੇ ਲਹਿੰਦੇ ਪੰਜਾਬ ਦੀਆਂ ਇਹੋ ਜਿਹੀ ਕਿੱਸੇ ਕਹਾਣੀਆਂ ਸਾਰੀਆਂ ਆ ਦੇਖਣ ਦੇ ਲਈ ਜੁੜੇ ਰਹੋ ਸਾਡੇ ਨਾਲ ਲਹਿੰਦੇ ਪੰਜਾਬ ਤੋਂ ਪਾਕਿਸਤਾਨ ਦੇ ਸਫ਼ਰ ਤੋਂ ਕਮਾਉਂਦੇ ਰਹਾਂਗੇ ਤੁਹਾਨੂੰ ਦਿਖਾਉਂਦੇ ਰਹਾਂਗੇ ਤੁਹਾਨੂੰ ਸਾਰਾ ਇਹ ਆਲਾ ਦਵਾਲਾ ਇਧਰ ਦੀ ਦੁਨੀਆ ਕਿਹੋ ਜੀ ਹੈ ਬਹੁਤ ਕੁਛ ਅਜੇ ਨਵਾਂ ਨਵਾਂ ਚੀਜ਼ਾਂ ਦੇਖਣ ਵਾਲੀਆਂ ਕੰਟੈਂਟ ਅਜੇ ਆਉਣਾ ਬਾਕੀ ਹੈਗਾ ਜਿੰਨੀਆਂ ਤੁਸੀਂ ਸੁਣਿਆ ਸੀ ਨਾ ਇਧਰਲੇ ਪੰਜਾਬ ਦਾ ਸਾਰਾ ਅਜੇ ਤੁਹਾਡੇ ਸਾਹਮਣੇ ਲੈ ਕੇ ਆਉਣਾ ਤੁਹਾਨੂੰ ਦਿਖਾਉਣਾ ਹੈਗਾ ਤੇ ਲਓ ਜੀ ਵਲੌਗ ਆਪਣਾ ਇੱਥੇ ਕਰਦੇ ਆਂ ਬਸ ਸਮਾਪਤ। ਦੋਸਤੋ ਵੀਡੀਓ ਤੁਸੀਂ ਪੂਰੀ ਦੇਖ ਚੁੱਕੇ ਹੋ। ਕਿਰਪਾ ਕਰਕੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਇਹ ਜਿਹੜੀ ਵੀਡੀਓ ਸੀਗੀ ਅਸੀਂ ਪੰਜਾਬੀ ਟਰੈਵਲ ਕਪਲ ਵਲੌਗ ਦੇ ਉੱਤੋਂ ਲਈ ਸੀਗੀ ਤੇ ਤੁਸੀਂ ਉਸ ਚੈਨਲ ਦੇ ਉੱਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ ਹੋਰ ਵੀ ਇਸ ਤਰ੍ਹਾਂ ਦੇ ਬਲੌਗ ਦੇਖ ਸਕਦੇ ਹੋ। ਦੋਸਤੋ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਨਵੀਂ ਵੀਡੀਓ ਦੇ ਨਾਲ ਆ। おさっつりやか。